ਹਾਂ ਜੀ ਹਾਂ ਆਹ ਕੋਟ ਇੰਨੇ ਸਸਤੇ ਕਿਉਂ ਆ ਇਹ 3500 ਰੁਪਏ ਵਾਲਾ ਕੋਟ ਆ ਹਾਂ ਜੀ ਹਾਂ ਤਾਂ ਇਹ ਸੋਹਣਾ ਸਜਣਾ ਓਕਟੇਬ ਦਾ ਕੋਟ ਆ ਬ੍ਰਾਂਡ ਦਾ ਕੋਟ ਆ ਹਾਂ ਜੀ ਇਹ ਇੰਨੇ ਸਸਤੇ ਕਿਉਂ ਆ ਆਹ ਦੇਖੋ ਆ ਜਿੱਡੇ ਜਿੱਡੇ ਸੋਹਣੇ ਕੋਟ ਆ ਇਹ ਸਸਤੇ ਇਸ ਲਈ ਬਈ ਜੀ ਇਹਨਾਂ ਵਿੱਚ ਕਿਤੇ ਮਾਈਨਰ ਰਿਜੈਕਸ਼ਨ ਹੈ ਇਹਦੇ ਵਿੱਚ ਇਹਦਾ ਸਟicker ਦਾ ਨਿਸ਼ਾਨ ਹੈ ਬਟ ਰਿਜੈਕਸ਼ਨ ਇਹੀ ਹੈ ਇਹਦੇ ਵਿੱਚ ਦੇਖੋ yellow mark ਹਾਂ ਉਹ yellow mark ਅੱਛਾ ਐਡੇ ਇੱਕ ਜੈਲੋ ਮਾਰਕ ਨਾ ਹੀ ਇਹ ਓਕਟੇਵ ਨੇ ਜਦੋਂ ਸ਼ੋਰੂਮ ਦੇ ਮਾਲ ਵੇਚਣਾ ਉਹਦੇ ਸਟੈਂਡਰਡ ਪੈਰਾਮੀਟਰ ਨੂੰ ਇਹ ਮੈਚ ਨਹੀਂ ਕਰਦੇ ਇਹਨੇ ਰਿਜੈਕਸ਼ਨ ਹੈ ਮੈਂ ਤਾਂ ਕੀ ਕਰ ਸਕਦਾ ਹਾਂ ਹਾਂ ਵਿਕਰਾਂਤ ਸ਼ਰਮ ਨਹੀਂ ਵਿਕਰਾਂਤ ਭਾਈ ਸਾਨੂੰ ਕਿਤੇ ਨਹੀਂ ਨਾ ਮਿਲੀ ਐਵੇਂ ਕੋ ਕਹਿ ਕੇ ਨਹੀਂ ਦਿੰਦਾ ਕੋਈ ਕਹਿ ਕੇ ਨਹੀਂ ਦਿੰਦਾ ਰਿਜੈਕਸ਼ਨ ਦਿਖਾਵਾ ਆ ਆ ਚਿਰਖੀ ਆ ਇਹਦਾ ਆ ਰਿਜੈਕਸ਼ਨ ਹੈ ਆ ਜੀ ਨਾਲ ਇਹਦਾ ਇੰਨਾ ਵੱਟਾ ਪਈ ਜਾਂਦਾ ਬਈ ਮੈਨੂੰ 12-13 ਸਾਲ ਹੋ ਗਏ ਬ੍ਰਾਂਡ ਪਾਦੇ ਨੇ ਮਜ ਤੱਕ ਫਰੈਸ਼ ਪੀਸ ਹੀ ਨਹੀਂ ਪਾਇਆ ਕਦੀ ਤੁਸੀਂ ਇੱਕ ਬੰਦੇ ਨੂੰ ਜਾਣਦੇ ਆ ਬੈਡ ਬੰਚ ਆਫ ਬੈਡ ਬੈਡ ਕੌਣ ਆ ਯਾਰ ਬੈਡ ਹੈਗਾ ਆਪਣਾ ਵਿਕਰਾਂਤ ਸ਼ਰਮਾ ਦਾ ਬ੍ਰਾਂਡ ਸੱਜਣੋ ਤੇ ਬੰਚ ਆਫ ਬੈਡ ਇਸ ਵਕਤ ਪੱਟੀਆਂ ਦੇ ਵਿੱਚ ਲੁਧਿਆਣੇ ਦੇ ਵਿੱਚ ਸ਼ੋਰੂਮ ਖੁੱਲ ਚੁੱਕਿਆ ਤੁਹਾਡਾ ਆਪਣਾ ਮਤਲਬ ਜਿਹਨੂੰ ਫੇਸਬੁੱਕ YouTube ਦੀ ਦੁਨੀਆ ਦੇ ਲੋਕ ਬਹੁਤ ਮਹੱਭਤ ਕਰਦੇ ਆ ਆ ਲੋਗੋ ਦਾ ਸੱਜਣੋ ਬੰਚ ਆਫ ਬੈਡ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਜਣੋਂ ਤੁਹਾਨੂੰ ਹਰ ਸ਼ੋਰੂਮਾਂ ਤੇ ਦਿਖਾਈ ਦੇਊਗਾ ਤੇ ਆਪਣੇ ਨਾਲ ਆਹ ਕੌਣ ਹੈ ਕੌਣ ਆ ਗਿਆ ਵਿਕਰਾਂਤ ਭਾਈ ਆ ਗਿਆ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਵਿਕਰਾਂਤ ਭਾਈ ਬਹੁਤ ਟਾਈਮ ਹੋ ਗਿਆ ਹਨਾ ਯਾਰ ਕੈਮਰੇ ਤੇ ਨਹੀਂ ਆਏ ਚਿਰ ਹੋ ਗਿਆ ਚਿਰ ਹੋ ਗਿਆ ਹਾਂਜੀ ਹਾਂ ਮੈਂ ਤੁਹਾਨੂੰ ਦੱਸਦਾ ਕੰਮ ਦੀ ਗੱਲ ਕੀ ਹੋਇਆ ਪਿਛਲੇ ਦਿਨਾਂ 'ਚ ਜੋ ਹੋਇਆ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਤੇ ਸਾਡੀ ਮਤਲਬ ਆਪਸੀ ਗੱਲਬਾਤ ਹੁੰਦੀ ਰਹਿੰਦੀ ਸੀ ਮੈਂ ਵਿਕਰਾਂਤ ਨੂੰ ਕਹਾਂ ਮੈਂ ਕਹਿਰ ਮੈਂ ਨਾ ਘੋੜਿਆਂ ਦੀ ਸ਼ੂਟਿੰਗ ਦਾ ਕੰਮ ਬੰਦ ਕਰਦਾ ਤੇ ਵਿਕਰਾਂਤ ਕਹਿੰਦਾ ਫਿਰ ਤੂੰ ਕਾਹਦਾ ਕੰਮ ਕਰਿਆ ਕਰੇਗਾ ਮੈਂ ਕਹਾਂ ਯਾਰ ਲੀੜੇ ਕੱਪੜੇ ਦੀਆਂ ਦੁਕਾਨਾਂ ਦਾ ਕਰ ਲਾਂਗੇ ਫਿਰ ਕਹਿੰਦਾ ਯਾਰ ਤੇਥੋਂ ਕਰਾਉਣੀ ਜ਼ਰੂਰ ਲੀੜੇ ਕੱਪੜੇ ਦੀ ਦੁਕਾਨ ਹੀ ਖੋਲ ਦਿੰਨੇ ਆ ਇਹ ਹੁੰਦੀ ਹੈ ਯਾਰੀ ਵੀ ਤੁਸੀਂ ਦੇਖੋ ਵੀ ਬੰਦਾ ਕਹਿੰਦਾ ਵੀ ਐ ਨਹੀਂ ਜਿਹੜਾ ਨਹੀਂ ਟੁੱਟਣ ਦੇਣਾ ਠੀਕ ਆ ਗੇੜਾ ਨਹੀਂ ਟੁੱਟਣ ਦੇਣਾ ਹੁਣ ਤੁਹਾਨੂੰ ਮੈਂ ਦਿਖਾਉਣਾ ਕਿ ਦੇਖੋ ਵਿਕਰਾਂਤ ਦਾ ਕੰਮ ਇਹ ਆ ਵੀ ਵਿਕਰਾਂਤ ਨੇ ਜਦੋਂ ਵੀ ਲੈ ਕੇ ਆਂਦਾ ਉਹ ਇੱਕ ਤਰ੍ਹਾਂ ਨਾਲ ਤਮਾਕਾ ਲੈ ਕੇ ਆਂਦਾ ਤੇ ਅੱਜ ਵੀ ਤੁਹਾਡੇ ਲਈ ਬਹੁਤ ਵੱਡਾ ਤਮਾਕਾ ਫਰਾ ਵਿਕਰਾਂਤ ਨੂੰ ਚਾਹਣ ਵਾਲੇ ਹਮੇਸ਼ਾ ਵਿਕਰਾਂਤ ਦੀ ਮੂੰਹ ਚੋਂ ਕਹੀ ਗੱਲ ਨੂੰ ਸੁਣ ਕੇ ਖੁਸ਼ ਹੋਏ ਆ ਵਿਕਰਾਂਤ ਬਾਈ ਹਾਂਜੀ ਇੱਕ ਤਾਂ ਸਭ ਤੋਂ ਵੱਡੀ ਆਪਣੀ ਇਹ ਖਾਸੀਅਤ ਹੁੰਦੀ ਆ ਤੇਰੀ ਵੀ ਬਾਈ ਬਈ ਜਿਹੜੀ ਗੱਲ ਹੈ ਉਹੀ ਸਾਹਮਣੇ ਰੱਖ ਦੇਣੀ ਆ ਹਾਂਜੀ ਹਾਂ ਆ ਕੋਟ ਇੰਨੇ ਸਸਤੇ ਕਿਉਂ ਆ ਇਹ 3500 ਰੁਪਏ ਵਾਲਾ ਕੋਟ ਆ ਹਾਂਜੀ ਹਾਂ ਤਾਂ ਇਹ ਸੋਹਣਾ ਸਜਣਾ ਓਕਟੇਬ ਦਾ ਕੋਟ ਆ ਬ੍ਰਾਂਡ ਦਾ ਕੋਟ ਆ ਹਾਂਜੀ ਇਹ ਇੰਨੇ ਸਸਤੇ ਕਿਉਂ ਆ ਆ ਦੇਖੋ ਆ ਡੇ ਡੇ ਸੋਹਣੇ ਕੋਟ ਆ ਇਹ ਸਸਤੇ ਇਸ ਲਈ ਬਈ ਜੀ ਇਹਨਾਂ ਵਿੱਚ ਕਿਤੇ ਮਾਈਨਰ ਰਿਜੈਕਸ਼ਨ ਜਿਹੜੀ ਕਿ ਨਾਰਮਲੀ ਅਸੀਂ ਸ਼ੋਅਰੂਮ ਤੇ ਨਹੀਂ ਰੱਖ ਸਕਦੇ ਅੱਛਾ ਹਾਂਜੀ ਹਾਂ ਜੀ ਕੋਈ ਸ਼ੋਅਰੂਮ ਦੇ ਸਟੈਂਡਰਡ ਨੂੰ ਮੀਟ ਨਹੀਂ ਕਰਦੀ ਬਟ ਜੇ ਸਾਡੇ ਵਰਗੇ ਬੰਦੇ ਨੇ ਪਾਣੀ ਹੈ ਹੂੰ ਤੇ ਸ਼ਾਇਦ ਡਿਫੈਕਟ ਲੱਭਿਆ ਵੀ ਨਾ ਜਾਵੇ। ਅੱਛਾ ਉਹ ਡਿਫੈਕਟ ਦਿਸੂਗਾ ਨਹੀਂ ਐਵੇਂ ਨਹੀਂਗਾ ਵੀ ਉਹ ਡਿਫੈਕਟ ਬਹੁਤ ਵੱਡਾ। ਕਿਹੇ ਪੀਸਾਂ 'ਚ ਮੇਜਰ ਹੋਏਗਾ ਕਿ ਇਹਸ ਮਾਈਨਰ ਹੋਏਗਾ? ਜੀ। ਹਾਂਜੀ ਹਾਂ। ਤੇ ਤੁਸੀਂ ਉਹਨੂੰ ਉਹ ਉਹਦਾ ਕਰਕੇ ਇਹ ਜਿੰਨੇ ਵੀ ਕੋਟ ਇੱਥੋਂ ਲੈ ਕੇ ਹੋ ਤੱਕ ਦੱਸਦੇ ਆ ਹਨਾ ਇਹ ਸਾਰੇ 1000 ਰੁਪਏ 'ਚ ਮਿਲ ਜਾਣਗੇ। 1000 ਰੁਪਏ 'ਚ ਮਿਲ ਜਾਣਗੇ। ਮਤਲਬ ਆਹ ਕੋਟ ਵੀ ਮੈਨੂੰ 1000 ਰੁਪਏ ਦੇ ਵਿੱਚ ਮਿਲ ਜਾਊਗਾ। ਹਾਂਜੀ ਹਾਂ 1000 'ਚ ਮਿਲ ਜਾਊਗਾ ਜੀ। ਆਹ ਕੋਟ ਵੀ ਤੁਸੀਂ ਦੇਖੋਗੇ। ਲੱਗਿਆ ਹੁੰਦਾ ਆਰਟੀਕਲ ਸਭ ਤੋਂ ਇਹ ਬ੍ਰਾਂਡਡ ਆਹ ਓਕਟੇਬ ਦਾ ਸਭ ਤੋਂ ਜ਼ਿਆਦਾ ਵਿਕਣ ਵਾਲਾ ਦਿੱ ਗਿਆ ਕਿ ਨਹੀਂ ਤਾਂ ਇਹ ਆਰਟੀਕਲ ਤੁਹਾਨੂੰ 1000 ਰੁਪਏ ਦੇ ਵਿੱਚ ਸਾਰੇ ਹੀ ਟੋਟਲ ਹੈ ਨਾ ਬਾਈ ਹਾਂਜੀ ਵਿਕਰਾਂਤ ਬਾਈ ਮੈਨੂੰ ਉਦੋਂ ਨਾ ਮੈਂ ਤੇ ਪ੍ਰੀਤ ਆਹ ਲੈਂਦੇ ਲੈਂਦੇ ਰਹਿ ਗਏ ਜੀ ਆਹਾ ਮੇਰੇ ਵਿੱਚ ਇਹਦੇ ਵਿੱਚ ਦੇਖੋ ਦਾਗ ਹੈ ਆਹਾ ਆ ਦਾਗ ਹੈ ਇਹ ਦੀ ਰਿਜੈਕਸ਼ਨ ਹੈ ਅੱਛਾ ਐਵੇਂ ਆ ਇਹਨੂੰ ਰਿਜੈਕਸ਼ਨ ਕਹਿੰਦੇ ਆ ਪ੍ਰੀਤ ਇਦਾਂ ਦੀ ਵੀ ਰਿਜੈਕਸ਼ਨ ਹੁੰਦਾ ਤੁਹਾਨੂੰ ਲੱਗ ਜਾਂਦੇ ਇਹ ਤਾਂ ਇਹ ਤਾਂ ਉਹੀ ਇਹ ਤਾਂ ਪਾ ਕੇ ਕਦੇ ਉਹ ਹੱਥ ਕਿਸ ਨੇ ਲਾਤਾ ਹੱਥ ਕਿਸ ਨੇ ਲਾਤਾ ਤਾਂ ਉੱਥੇ ਗੱਲ ਘੱਟੇ ਪੈਂਦੀ ਆ ਹੈਂ ਲਹ ਅੱਛਾ ਇਹਨੂੰ ਰਿਜੈਕਸ਼ਨ ਕਹਿੰਦੇ ਆ ਜੀ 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 ਆ ਜਿਵੇਂ ਹੁਣ ਇਹਦੇ ਆ ਲੱਗਿਆ ਹੋਇਆ ਆਹ ਇਹਦੇ ਵਿੱਚ ਇਹਦਾ ਸਟicker ਦਾ ਨਿਸ਼ਾਨ ਹੈ ਬਟ ਰਿਜੈਕਸ਼ਨ ਇਹੀ ਹੈ ਇਹਦੇ ਵਿੱਚ ਦੇਖੋ yellow mark ਹਾਂ ਉਹ yellow mark ਅੱਛਾ ਐਡੇ ਇੱਕ yellow mark ਨਾ ਹੀ ਇਹ ਆਕਟੇਵ ਨੇ ਜਦੋਂ ਸ਼ੋਰੂਮ ਤੇ ਮਾਲ ਵੇਚਣਾ ਉਹਦੇ ਸਟੈਂਡਰਡ ਪੈਰਾਮੀਟਰ ਨੂੰ ਇਹ ਮੈਚ ਨਹੀਂ ਕਰਦੇ ਇਸ ਲਈ ਉਹ ਸ਼ੋਰੂਮ ਤੇ ਨਹੀਂ ਵੇਚਦਾ ਠੀਕ ਹੈ ਜੀ ਠੀਕ ਕਰ ਠੀਕ ਤੇ ਇਹਦੇ ਵਿੱਚ ਜਿੰਨਾ ਆਹ ਆ ਤੇ ਵੀਰੇ ਆਹ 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 ਇਹ ਸਾਰੇ ਲੋਰ ਜੀ 500 ਰੁਪਏ ਦੇ ਨੇ ਮਲੋਰ ਲੋਰ ਮੋਟਾ ਰਜਾਈ ਹੋਈ ਹੈ ਰਜਾਈ ਹੈ ਪੂਰਾ ਇੱਕ ਇਹ ਵੀ ਗੱਲ ਆ ਵੀ ਇਹ ਵਾਟਰਪਰੂਫ ਵਰਗਾ ਕੇਸ ਆ ਤਾਂ ਇਹ 500 ਰੁਪਏ ਚ ਇਹ 500 ਚ ਜੀ ਇਹ ਵੀ ਇੱਕ ਟੇਬ ਦਾ ਜੀ ਇਕਟੇਬ ਦਾ ਜੇ ਇਕਟੇਬ ਤੇ 40% ਲੈਸ ਵੀ ਲੱਗਿਆ ਹੋਵੇ 40% ਲੈਸਨ ਦੀ ਲਾਈਨ ਵੀ ਹੈਗੀ ਆਪਣੇ ਕੋਲੇ ਤੁਸੀਂ ਫਰੈਸ਼ ਮਾਲ ਵੀ ਵੇਚਦੇ ਹੋ ਵੀ ਲਾਸਟ ਈਅਰ ਦਾ ਜਿੱਤੇ 40% ਡਿਸਕਾਊਂਟ ਅੱਜ ਲੱਗਿਆ ਹੋਇਆ ਉਹ ਲਾਸਟ ਇਅਰ ਦਾ ਜੇ 40% ਮੰਨ ਲਓ ਲੈਸ ਤੇ ਵੀ ਇਹ ਦਿੱਤਾ ਜਾਵੇ ਤਾਂ ਇਹ ਤੁਹਾਨੂੰ ਫੇਰ ਵੀ 1100 ਦਾ ਮਿਲੂਗਾ ਪ੍ਰੈਸ ਤੇ ਦਾ ਬਿਲਕੁਲ ਤਾਂ ਇਹ ਤੁਹਾਨੂੰ ਮਿਲ ਰਿਹਾ 500 ਰੁਪਏ ਦਾ ਵਿਕਰਾਂਤ ਸ਼ਰਮਾ ਹੀ ਕਰ ਸਕਦਾ ਇਹ ਜਿਆ ਕੰਮ ਨਹੀਂ ਨਹੀਂ ਰਿਜੈਕਸ਼ਨ ਹੈ ਮੈਂ ਤਾਂ ਕੀ ਕਰ ਸਕਦਾ ਹਾਂ ਵਿਕਰਾਂਤ ਸ਼ਰਮਾ ਨਹੀਂ ਵਿਕਰਤ ਭਾਈ ਸਾਨੂੰ ਕਿਤੇ ਨਹੀਂ ਨਾ ਮਿਲੀ ਐਵੇਂ ਕੋ ਕਹਿ ਕੇ ਨਹੀਂ ਦਿੰਦਾ ਕੋਈ ਕਹਿ ਕੇ ਨਹੀਂ ਦਿੰਦਾ ਹਾਂ ਅੱਛਾ ਓਏ ਵਿਕਰਾਂਤ ਯਾਰ ਆਦਾ ਯਾਰ ਗੱਲ ਆਨੰਦ ਬਣ ਗਈ ਮੈਂ ਮੈਂ ਤੈਨੂੰ ਦੱਸਦਾ ਗੱਲ ਵਿਕਰਾਂਤ ਜੀ ਤੁਰੇ ਫਿਰ ਤੈਨੂੰ ਮਾਰਕੀਟ ਦੇ ਵਿੱਚ ਹੋ ਗਿਆ ਬਹੁਤ ਟਾਈਮ ਇਹਨਾਂ ਹਾਂਜੀ ਤਾੜੀ ਹੁਣ ਮੇਰੀ ਚਿੱਟੀ ਆ ਚੱਲੀ ਜੀ ਆਹ ਰਿਜੈਕਸ਼ਨ ਵਾਲਾ ਕੇਸ ਅੱਜ ਮਿਲਿਆ ਬਟ ਇਹ ਤੁਹਾਨੂੰ ਰੈਗੂਲਰ ਮਿਲੇਗਾ ਦੇਖੋ ਜੇ ਅਸੀਂ 100 ਪੀਸ ਬਣਾਣੇ ਆ ਤਾਂ ਵਿੱਚੋਂ ਤੁਸੀਂ ਲੈ ਕੇ ਚਲੋ ਤਿੰਨ ਤੋਂ ਦੋ ਤੋਂ ਤਿੰਨ ਪੀਸ ਰਿਜੈਕਟ ਹੋਣੀ ਹੋਣੇ ਨਹੀਂ ਪ੍ਰੀ ਤੇ ਅੱਗੇ ਕਦੇ ਸੁਣੀ ਹੈ ਗੱਲ ਚੜਦੇ ਲੈਂਦੇ ਵੀ ਆਏ ਇਹ ਕੰਪਣੀਆਂ ਆਏ ਵੇਚਦੇ ਇਹ ਅਸਲ ਦੇ ਵਿੱਚ ਵਿਕਰਾਂਤ ਇਹ ਤੇਰੀ ਖੂਬਸੂਰਤੀ ਹੈ ਵੀਰੇ ਤੈਨੂੰ ਮਨਣੀ ਨਹੀਂ ਸਾਡੇ ਇਕ ਠੇਵ ਦੀ ਵੀ ਖੂਬਸੂਰਤੀ ਹੈ ਬਾਈ ਜੀ ਉਹ ਵੇਚਦੇ ਹੀ ਨਹੀਂਗੇ ਜੇ ਕਿਤੇ ਪ੍ਰੋਬਲਮ ਚ ਮਾਲ ਚ ਆ ਜੇ ਤੇ ਉਹਨੂੰ ਡੈੱਡ ਕਰ ਦੇਣਗੇ ਰਾਦਰਦਨ ਕਿ ਉਹਨੂੰ ਫਰੈਸ਼ ਚ ਵੇਚੀ ਅੱਛਾ ਉਹਨੂੰ ਫਰੈਸ਼ ਚ ਨਹੀਂ ਵੇਚਣਗੇ ਸਵਾਲ ਹੀ ਨਹੀਂ ਪੈਦਾ ਹੁੰਦਾ ਬਾਈ ਆ ਇਧਰਲੇ ਪਾਸੇ ਆ ਬਾਈ ਆ ਵੀ 500 ਹੈ ਹਨਾ ਜਿੱਦਾਂ ਆ ਆ 600 ਹੋਏਗੀ ਇਹਦੇ ਮੂਰੇ ਲਿਖਿਆ ਹੋਣਾ ਮੈਨੂੰ ਵੀ ਚੇਤੇ ਨਹੀਂ ਮੈਂ ਤਾਂ ਬੈਂਦਾ ਨਹੀਂ ਇੱਥੇ ਜੀ ਇਹ ਕਿ ਅੱਗੇ ਲਿਖਿਆ ਅੱਗੇ ਲਿਖਿਆ 600 ਹੀ ਹੋਏਗੀ ਇਹ ਸਵੈਟਸ਼ਰਟ ਹੈ ਜਿਪਰ ਇਹ 600 ਹੋਊਗੀ ਆ ਲੈ 600 ਰੁਪਏ ਦੇ ਵਿੱਚ ਇਹ ਵੀ ਹਲਕੀ ਰਿਜੈਕਸ਼ਨ ਵਾਲੀ ਆ ਇਹ ਸਾਰੀ ਇਹ ਆਪਾਂ ਲਾਈਨ ਹੀ ਹਲਕੀ ਰਿਜੈਕਸ਼ਨ ਵਾਲੀ ਆ ਆ ਆ ਦੇਖੋ ਰਿਜੈਕਸ਼ਨ ਦਿਖਾਵਾਂ ਆ ਆ ਚਿਰਖੀ ਆ ਆਹ ਰਿਜੈਕਸ਼ਨ ਆ ਜੀ ਆ ਜੀ ਨਾਲ ਇਹਦਾ ਇੰਨਾ ਵੱਟਾ ਪਈ ਜਾਂਦਾ ਬਈ ਮੈਨੂੰ 12-13 ਸਾਲ ਹੋ ਗਏ ਬ੍ਰਾਂਡ ਪਾਉਂਦੇ ਨੇ ਮਜ ਤੱਕ ਫਰੈਸ਼ ਪੀਸ ਹੀ ਨਹੀਂ ਪਾਇਆ ਕਦੀ ਪਤਾ ਨਹੀਂ ਲੱਗਦਾ ਫਟਿਆ ਮਾੜੋ ਆਪੀ ਬ੍ਰਾਂਡ ਆ ਅੱਛਾ ਇਹ 700 ਆ ਜੀ ਆ ਸਭ ਤੋਂ ਇਹ ਕਿੰਨੇ ਦੀ 700 ਦੀ ਇਹ 700 ਦੀ ਹੈ ਸਲੀਵ ਲੈ ਸਾਰੀ ਲੈ ਥੱਲੇ ਵੀ ਉੱਪਰ ਵੀ ਹੈ ਕਰੋ ਗੱਲ ਲੈ ਐਸਐਸਆਈ ਤੋਂ ਸਾਰੇ ਹੈ ਜਾ ਐਸਐਸਆਈ ਤੋਂ ਲੈ ਕੇ ਇਹ ਪੱਟੀਆਂ ਆ ਸੱਜਣੋ ਜਦੋਂ ਤੁਸੀਂ ਗੂਗਲ ਤੇ ਭਰੋਂਗੇ ਨਾ ਬੈਡ ਸਾਈਡ ਵਰਮ ਬੈਡ ਵਾਂਚ ਆਫ ਬੈਡ ਭਰੋਂਗੇ ਨਾ ਤੁਹਾਨੂੰ ਤੇ ਉਦੋਂ ਮਿਲ ਜੂਗਾ ਤੇ ਆਹ ਦਾ ਗਰਮੀਆਂ ਵਾਲਾ ਮਾਲ ਆ ਹਾਂਜੀ ਇਹ 150 ਦੀ ਟੀ-ਸ਼ਰਟ ਨਹੀਂ ਇਹ ਵੀ ਮੈਨਾ ਮੋਟੇਲ ਤਫਲਤ ਅਲਗੂ ਹੀ ਆ ਹਾਂਜੀ ਮਾੜੀ ਮੋਟੇਲ ਤਫਲਤ ਅੜੀ ਹੈ ਜੀ ਅੱਛਾ ਇਹ ਵੀ 1.500 ਰੁਪਏ ਦੇ ਵਿੱਚ ਲੈ ਪ੍ਰੀ ਤਾਂ ਆਹ 150 ਰੁਪਏ ਚ ਕੌਣ ਦਿੰਦਾ ਯਾਰ ਹੱਦ ਹੋ ਗਈ ਆ ਉਹ ਵੀ ਇੱਕ ਤੇਵ ਦੀ ਹਾਂ ਦੇ ਐਕਟਿਵ ਦੀ ਬਿਲਕੁਲ ਪੂਰੇ ਤਕੜੇ ਇੰਡੀਆ ਦੇ ਟਾਪ ਦੇ ਬ੍ਰਾਂਡ ਦੀ ਜਿਹੜੀ ਹੈਗੀ ਆ ਤੇ ਆ ਆਪਣੇ ਵਾਲਾ ਆ ਗਿਆ ਬਾਈ ਹਾਂਜੀ ਆ ਬਾਈ ਆਪਣੇ ਵਾਲਾ ਇਹ ਤਾਂ ਫਰੈਸ਼ ਦਾ ਹੀ ਆ ਇਹ ਫਰੈਸ਼ ਹੈ ਇਹਦੀ ਅਸੀਂ ਐਮ ਆਰ ਪੀ ਬਹੁਤ ਘੱਟ ਰੱਖੀ ਹੈ ਵੈਸੀ 800 ਰੱਖੀ ਹੈ ਬੜ ਅਗਲੀ ਵਾਰ ਇਹਨੂੰ ਵਧਾਵਾਂਗੇ ਇਹ ਪਹਿਲੀ ਵਾਰ ਕੀਤਾ ਇੱਕ ਵਾਰ ਕੋਸਟਿੰਗ ਚੈੱਕ ਕਰ ਲਈ 800 ਰੱਖੀ ਹੈ ਅਗਲੀ ਵਾਰ 13-1400 ਦੀ ਵੇਚਾਂਗੇ ਇਹ ਇਸ ਵਾਰ ਆਪਾਂ ਕਹਿ ਸਕਦੇ ਹਾਂ ਕਿ ਬ੍ਰਾਂਡ ਪ੍ਰੋਮੋਸ਼ਨ ਆ ਕਿਉਂਕਿ ਆਪਾਂ ਵਨ ਚ ਆਫ ਵੈਡ ਨੂੰ ਇੱਕ ਵਾਰ ਲੋਕਾਂ ਤੱਕ ਲੈ ਕੇ ਜਾਣਾ ਹਾਂ ਤਿੰਨ ਬਿਲਕੁਲ ਤਾਂ ਤੁਸੀਂ ਇੱਕ ਗੱਲ ਇਹ ਆ ਵੀ ਤੁਸੀਂ ਜਦੋਂ ਤੱਕ ਇਹ ਬ੍ਰਾਂਡ ਪ੍ਰੋਮੋਸ਼ਨ ਆ ਵਨ ਆਫ ਬੈਡ ਦੀ ਬ੍ਰਾਂਡ ਪ੍ਰੋਮੋਸ਼ਨ ਆ ਉਹਨੂੰ ਧਿਆਨ ਚ ਰੱਖਦੇ ਹੋ ਸੱਚ ਨੂੰ ਫਾਇਦਾ ਠਾ ਸਕਦੇ ਆ ਹਾਂਜੀ ਹਾਂ ਹੈਨਾ ਬਿਲਕੁਲ ਬਿਲਕੁਲ ਤਾਂ ਉਦੋਂ ਤੱਕ ਵਨ ਆਫ ਬੈਡ ਦੇ ਜਿਹੜੇ ਹੈਗੇ ਆ ਪ੍ਰੋਡਕਟ ਆ ਉਹ ਤੁਸੀਂ ਬਹੁਤ ਹਿਸਾਬ ਨਾਲ ਰੇਟਾਂ ਨਾਲ ਲੈ ਸਕਦੇ ਹਿਸਾਬ ਨਾਲ ਅੱਗੇ ਵੀ ਹਿਸਾਬ ਦੇ ਹੀ ਹੋਣਗੇ 13 14 ਵੀ ਹਿਸਾਬ ਹੀ ਆ ਜੀ 13 1400 ਜੀ ਤੁਸੀਂ ਦੇਖੋ ਇਹ ਪ੍ਰੋਪਰ ਤੁਸੀਂ ਇਹਨੂੰ ਕਿਸੇ ਵੀ ਪ੍ਰੋਡਕਟ ਦੇ ਨਾਲ ਬ੍ਰਾਂਡ ਦੇ ਨਾਲ ਕੋਈ ਟੇਬ ਤਾਂ ਮੇਰੀ ਫੈਮਲੀ ਹੈ ਹਨਾ ਮੈਂ ਉਹਨਾਂ ਨਾਲ ਤਾਂ ਕੰਪੈਰੀਜ਼ਨ ਕਰ ਹੀ ਨਹੀਂ ਸਕਦਾ ਜੇ ਤੁਸੀਂ ਟੋਮੀ ਨਾਲ ਕੰਪੈਰੀਜ਼ਨ ਕਰ ਸਕਦੇ ਕਿਸੇ ਹੋਰ ਬ੍ਰਾਂਡ ਨਾਲ ਕਰ ਸਕਦੇ ਉਸ ਤੋਂ ਇੱਕੀ ਕਪੜਾ ਹੋਏਗਾ 19 ਨਹੀਂ ਹੋਏਗਾ ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ ਤੇ ਆ ਪੈਂਟਾਂ ਬਾਈ ਇਹ ਆ ਗਈ ਤੁਹਾਡੀ 40% ਵਾਲੀ ਰੇਂਜ ਮੰਨ ਲਓ ਇੱਥੇ 2700 ਦੀ ਹੈ ਇਹ ਫਰੈਸ਼ ਹੈ ਬਟ ਲਾਸਟ ইয়ার ਦੇ ਆਰਟੀਕਲ ਹੈ ਜੀ ਪਿਛਲੇ ਸਾਲ ਦੇ ਆਰਟੀਕਲ ਹੈ ਅੱਛਾ ਹਾਂ ਇਸ ਲਈ 40% ਡਿਸਕਾਊਂਟ ਹੈ ਜੀ ਇਹ ਚ ਕੋਈ ਰਿਜੈਕਸ਼ਨ ਨਹੀਂ ਫਰੈਸ਼ ਹੈ ਇਹ ਚ ਕੋਈ ਰਿਜੈਕਸ਼ਨ ਨਹੀਂ ਇਹ ਪਿਛਲੇ ਸਾਲ ਬਣੇ ਸੀ ਇਸ ਕਰਕੇ ਇਹ 40% ਹੈ ਆ ਵੀ ਜੈਕਟ ਜਦਾਂ ਆ ਵੀ ਜੈਕਟ ਹੈਗੀ ਹੈ ਇਹ ਵੀ ਫਰੈਸ਼ ਦੇ ਆਰਟੀਕਲ ਹੈ ਬਟ ਲਾਸਟ ਈਅਰ ਦੇ ਨੇ ਇਹ 40% ਡਿਸਕਾਊਂਟ ਹੈ ਜੀ ਆ ਵੀ ਫਰੈਸ਼ ਹੈ ਸਾਰਾ ਇਹ ਸੈਗਮੈਂਟ ਫਰੈਸ਼ ਦਾ ਹੈ ਜੀ ਇਹ 40% ਡਿਸਕਾਊਂਟ ਹੈ ਬਟ ਅਗੇਨ ਲਾਸਟ ਈਅਰ ਹੈ ਹਾਂ ਇਹ ਆ ਗੱਲ ਕਿਸੇ ਨੇ ਨਹੀਂ ਦੱਸਣੀ ਯਾਰ ਮੈਂ ਤਾਂ ਕਹਿੰਦਾ ਵੀ ਕਿਸੇ ਬੰਦੇ ਨੇ ਨਹੀਂ ਅਜੇ ਤਾਈ ਸਾਡੇ ਇਹ ਗੱਲ ਦੱਸੀ ਇਹ ਕੋਟੀਆਂ ਨੇ ਲੇਡੀਜ਼ ਹਨ ਗਰਲਿਸ਼ ਜਾਂ ਲੇਡੀਜ਼ ਕਹ ਲਓ ਤੁਸੀਂ ਜੀ ਇਹ ਵੀ 40% ਡਿਸਕਾਊਂਟ ਹੋ ਰਿਹਾ ਇਹ ਵੀ ਲਾਸਟ ਈਅਰ ਦਾ ਇਹ ਵਿੱਚ ਮੈਨੂਫੈਕਚਰਿੰਗ ਲਿਖਿਆ ਦੇਖੋ ਨਾ ਸਪਟੰਬਰ 2022 ਬਾਰਕੋਡ ਵੀ ਐ ਨਹੀਂ ਹੈ ਕਿ ਤੁਸੀਂ ਕੋਈ ਅਸੀਂ ਚੇਂਜ ਕਰਤਾ ਜਾਂ ਕਰਤਾ हां ਤੇ ਆਹ ਕੋਟੀਆਂ ਲੈ ਆ ਯਾਰ ਆਹ ਕੋ ਤੇ ਪਿਛਲੇ ਸਾਲ ਦੀ ਬਣੀ ਕੀ ਕਹਿੰਦੀ ਐ ਹੈ ਆਰਟੀਕਲ ਚੇਂਜ ਹੋਣਾ ਜੇ 10 1700 ਦੀ ਐ ਤਾਂ ਤੁਸੀਂ 40% ਲੈਸ ਕਰ ਲੋ ਇਕਵਲ ਟੂ ਕੋਸਟ ਆ ਗਈ ਲੈ ਯਾਰ ਆਹ ਕੋਟੀਆਂ ਕਾਟੀਆਂ ਲੈ ਕਰ ਗੱਲ ਪ੍ਰੀਤ ਹੈ ਹੁਣ ਕਿਤੇ ਕੋਈ ਬਾਹਰ ਹਟੂ ਦੇ ਆ ਆ ਗਿਆ ਜੀ ਭਾਈ ਸਾਡਾ ਬ੍ਰਾਂਡ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਅਗਲੇ ਸਾਲ ਤਾਈ ਲੋਕਾਂ ਦੇ ਸ਼ੋਅਰੂਮਾਂ ਦੇ ਪਿਆ ਮਿਲੂਗਾ ਆਪਾਂ ਦਿਆ ਕਰਾਂਗੇ ਆਪਣੇ ਸ਼ੋਅਰੂਮਾਂ ਤੇ ਨਹੀਂ ਦਵਾਂਗੇ ਭਾਈ ਜਿਆਦਾ ਆਪ ਦੀ ਦੁਕਾਨ ਇੱਕ ਇੱਕ ਅੱਧੀ ਹੋਰ ਖੋਲਾਂਗੇ ਬਾਕੀ ਆਨਲਾਈਨ ਬਣਾਵਾਂਗੇ ਫਿਰ ਵੇਚਾਂਗੇ ਕਿਵੇਂ ਆਪਾਂ ਆਨਲਾਈਨ ਪੋਰਟਲ ਤੇ ਆਹ ਵੈਬਸਾਈਟ ਵੈਬਸਾਈਟ ਤੇ ਆਨਲਾਈਨ ਵੇਚਾਂਗੇ ਆਨਲਾਈਨ ਵੇਚਾਂਗੇ ਸ਼ੌਂਕੀ ਸਰਦਾਰ ਕਿਧਰੋਂ ਕਮਾਊ ਹਾਂ ਫਿਰ ਅਸੀਂ ਕਿਹੜੇ ਦਾ ਕੰਮ ਆਉਣਾ ਗੱਲ ਸਹੀ ਹੈ ਦੁਕਾਨਾਂ ਖੋਲ ਕੇ ਕਿਰਾਇਆ ਦੇਣੇ ਫੇ ਫਾਇਦਾ ਕੀ ਹੈ ਜਿਹੜਾ ਕਿਰਾਏ ਦੀ ਕੋਸਟ ਪੈਣੀ ਹੈ ਉਹ ਸਾਡੀ ਬਚੂਗੀ ਉਹੀ ਵਰਗਾਕ ਨੂੰ ਲਸ ਕਰਦਿਆ ਕਰ ਰਹੇ ਹਾਂਜੀ ਹਾਂ ਬਾਈ 2 ਸਾਲ ਹੋ ਗਏ ਕੰਮ ਹੀ ਹੈ ਨਹੀਂ ਸੀਗਾ ਜਿਹੜਾ ਅਸੀਂ ਮੈਨੂਫੈਕਚਰਿੰਗ ਕਰਦੇ ਹਾਂ ਕੰਮ ਹੀ ਬੰਦ ਪਿਆ ਹ ਹ ਉਹਦੇ ਕਰਕੇ ਅਸੀਂ ਘੋੜੇ ਵੀ ਘਟਾਇਆ ਖਰਚੇ ਦਾ ਕੱਢਣਾ ਹ ਉਹ ਫਿਰ ਦੁਕਾਨ ਹੀ ਕੋਲੀ ਮੈਂ ਕਿਹਾ ਨਾਲੇ ਤੁਸੀਂ ਆਣਾ ਵੀ ਹੈ ਨਹੀਂ ਘੋੜਿਆਂ ਦੀ ਇੰਟਰਵਿਊ ਕਰਨ ਹ ਸੋ ਦੁਕਾਨ ਹੀ ਕੋਲੀ ਨਹੀਂ ਨਹੀਂ ਮੈਂ ਆਉਂਗਾ ਤੁਸੀਂ ਮੈਨੂੰ ਸੱਦੋ ਮੈਨੂੰ ਦਿਓ ਟਾਈਮ ਉਦਹੀਂ ਆਉਂਗਾ ਤੁਹਾਡੇ ਤੁਹਾਡੇ ਲਈ ਟਾਈਮ ਹੈ ਬਾਈ ਤੁਹਾਡੇ ਲਈ ਟਾਈਮ ਤੁਸੀਂ ਟਾਈਮ ਦਿਓ ਸਾਡੇ ਲਈ ਹਾਂ ਬਸ ਠੀਕ ਹੈ ਸਾਡੀ ਕੀ ਉਕਾਤ ਹੈ ਅਸੀਂ ਲਾ ਲੈਨੇ ਆ ਅਸੀਂ ਟਾਈਮ ਲਾ ਲੈਨੇ ਆ ਆ ਆ ਆ ਥੱਬਾ ਆਪਣੇ ਬੰਦਿਆਂ ਨੇ ਮਾਰ ਲਿਆ ਰਪੇ ਇਹ ਤੇਰੇ ਤੇ ਤੇਰੇ ਬੱਲੀ ਨਾ ਤੇਰੇ ਬੋਲੇ ਨੇ ਕਹਤਾ ਵੀ ਆਪਣੇ ਪੇਜ ਕਦੋਂ ਕੰਮ ਹੋਣਗੇ ਸਹੀ ਗੱਲ ਹੈ ਤੇਰੇ ਆਪਣੇ ਬਕਰਾਂ ਦੇ ਵੀਰਾ ਕਦੋਂ ਕੰਮ ਆਊਗਾ ਨਹੀਂ ਨਹੀਂ ਸਵਾਲ ਕਰ ਉਹਨੇ ਗੱਲਾਂ ਆਖੀ ਮੈਂ ਭਾਬੋ ਕੋਲ ਕੇ ਦੋ ਹੋਰ ਚੱਕ ਲਿਆ ਮੈਂ ਇੱਕ ਫਿਲਮ ਨਹੀਂ ਜਿਤਨੀ ਡਾਇਲੋਗ ਆ ਉਹ ਦਿੱਜਾ ਇੱਕ ਕਹਿੰਦਾ ਹੁੰਦਾ ਵੀ ਭਾਈ ਰੰਗ ਤਾਂ ਦੋ ਹੀ ਹੁੰਦੇ ਆ ਕਾਲਾ ਆ ਗੱਲ ਨੇ ਕਾਕਾ ਤੂੰ ਮੈਨੂੰ ਕੀਲ ਕਿ ਰੱਖਦਾ ਤੁਹਾਡੀ ਆਖੀ ਨੂੰ ਇਹਨੇ ਸਵਾਲ ਵਾਲੀ ਗੱਲ ਕੀਤੀ ਨਿਕਾ ਜਲਦਾਰ ਲੈ ਕਾਕਾ ਆ ਜਿਹੜੀ ਤੂੰ ਗੱਲ ਆਖੀ ਨਾ ਇਹਦੇ ਨਾਲ ਤੂੰ ਮੈਨੂੰ ਕੀਲ ਕੇ ਰੱਖਦਾ ਸਹੀ ਆ ਜਦੋਂ ਵਿਕਰਾਂਤ ਨੇ ਆਹ ਕਿਹਾ ਵੀ ਤੁਸੀਂ ਕਦੋਂ ਕੰਮ ਆਉ ਉਹ ਮੈਨੂੰ ਗੱਲ ਨੇ ਕੀ ਤੁਸੀਂ ਉਧਰ ਲੱਗ ਕੇ ਮੈਂ ਇਧਰ ਲੱਗ ਕੇ ਲੱਗ ਕੇ ਬੱਸ ਹਾਂ ਜਓ ਤਾਂ ਨਹੀਂ ਜੇ ਕਰਨੀ ਚਾਹੀਦੀ ਹੈ ਲੈ ਵੀ ਸੱਜਣੋ ਨੰਬਰ ਨੋਟ ਕਰ ਲਓ ਇਹ ਨੰਬਰ ਇੱਥੇ ਮੈਂ ਮੈਂ ਹੁੰਦਾ ਹੈਗਾ ਨੰਬਰ ਇਹਦਾ ਨੰਬਰ ਹੈ ਹਨਾ ਚਾਲੂ ਹੋ ਜਾਏਗਾ ਕਦੇ ਦਿਨ ਤੱਕ ਤੇ ਅੱਜ ਹੀ ਚਾਲੂ ਕਰ ਦਿੰਨੇ ਬਾਦ ਰਾਤ ਬਸ ਤੁਸੀਂ ਚਾਲੂ ਕਰ ਦਿਓ ਵੀਡੀਓ ਉਦੋਂ ਪਾਵਾਂਗੇ ਜਦੋਂ ਚਾਲੂ ਨੰਬਰ ਹੋ ਗਿਆ 9878454072 ਹਾਂ ਤੇ ਉਹ ਨੰਬਰ ਤੁਹਾਨੂੰ ਸਕਰੀਨ ਤੇ ਦਿਖ ਰਿਹਾ ਸੱਜਣੋ ਤੇ ਕੋਈ ਵੀ ਸੱਜਣ ਜੇ ਕੋਈ ਲੈਣਾ ਚਾਹੁੰਦਾ ਕੁਝ ਵੀ ਤਾਂ ਆਓ ਤੇ ਖਰੀਦੋ ਇਧਰ ਸ냅ਚੈਟਾਂ ਪਈ ਜਾਂਦੀਆਂ ਆ ਬੇਸਿਕਲੀ ਬੱਚੇ ਦਾ ਪੀਸ ਹੈ 300 ਰੁਪਏ ਆ 400 ਰੁਪਏ ਦਾ ਜੀ ਇਹ ਵੀ ਰਿਜੈਕਸ਼ਨ ਹੈ ਅੱਛਾ ਬੱਚਿਆਂ ਵਾਲੇ ਵੀ ਹਾਂ 400 ਆ ਜਾਂ 500 ਮੈਨੂੰ ਵੀ ਨਹੀਂ ਪਤਾ ਕਿੰਨੇ ਦਾ ਪੀਸ ਹੈ ਰਾਜੇ ਇਹ 400 ਦਾ 400 ਰੁਪਏ ਦਾ ਪੀਸ ਆ ਵੀ ਸੱਜਣੋ ਇਹ ਵੀ ਰਿਜੈਕਸ਼ਨ ਵਾਲਾ ਪੀਸ ਆ ਕੋਈ ਵੀ ਸੱਜਣ ਲੈਣਾ ਚਾਹੁੰਦਾ ਕੋਈ ਵੀ ਆਰਟੀਕਲ ਲੱਗ ਕੇ ਸਾਰੇ ਸਾਈਜ਼ ਦਾ ਕਿ ਇੱਕ ਦੁਕਾਨ ਚਾਲੂ ਕਰਨੀ ਸੀ ਇਹਦੇ ਨਾਲ ਗਾ ਗਾਕਾਂ ਦੀ ਆਵਾਜ਼ ਆਈ ਹੋ ਜੂ ਤੇ ਆਪਾਂ ਨੰਬਰ ਵਾਲੀ ਗੱਲ ਇਸੇ ਵੀਡੀਓ ਚ ਕਰ ਲਈ ਕਿ ਲੱਗ ਕਰਨੀ ਆ ਤੇ ਉਹ ਵੀ ਮਾੜਾ ਜਿਹਾ ਉਹ ਫਿਰ ਆਪਾਂ ਕੋੜਿਆਂ ਦੀ ਵੀਡੀਓ ਪਾਵਾਂਗੇ ਤਾਂ ਉਹਦੇ ਵਿੱਚ ਕਹਾਂਗੇ ਭਾਈ ਜਿੱਦੋ ਚੱਲਦਾ ਨੰਬਰ ਹਾਂ ਹਜੇ ਮੈਂ ਬੰਦ ਕੀਤਾ ਹੋਇਆ 90000 ਬੰਦ ਰਿਹਾ ਰੀਜ਼ਨ ਬਹੁਤ ਨੇ ਉਹ ਸਮਝਾਏ ਵੀ ਨਹੀਂ ਜਾ ਸਕਦੇ ਤੇ ਕੋਈ ਨਾ ਫਿਰ ਆਪਾਂ ਉਹਦੇ ਸ਼ੁਰੂ ਕਰ ਦਿਆਂਗੇ ਵੱਡਾ ਹੋ ਗਿਆ ਅਗਲੇ ਦੋ ਚੌਂ ਦਿਨਾਂ ਦੇ ਵਿੱਚ ਜਿਹੜੇ ਬੰਦੇ ਚੌਂਨ ਵਾਲੇ ਬਾਈ ਨੂੰ ਦੇਖਦੇ ਆ ਉਹਨਾਂ ਦਾ ਪਾਈ ਹੋਣਾ ਵਾਲਾ ਪਹਿਲਾਂ ਪੁਰਾਣਾ ਵਾਲਾ ਨੰਬਰ ਵੀ ਬਾਈ ਦਾ ਚੱਲ ਪਊਗਾ ਚੱਲ ਪਊਗਾ ਜੀ ਹਾਂ ਹਾਂ ਤਾਂ ਜਿਹੜਾ ਮਜਬੂਰੀਆਂ ਕਰਕੇ ਬੰਦ ਕੀਤਾ ਸੀ ਬਟ ਚਾਲੂ ਕਰ ਲਾਂਗੇ ਤੇ ਇੱਕ ਗੱਲ ਹੋਰ ਆ ਵੀ ਭੈਣ ਤੋਂ ਬਾਈ ਦੇ ਚਾਹਣ ਵਾਲੇ ਬਾਈ ਦਾ ਨੰਬਰ ਨਾ ਮੰਗਿਓ ਭੈਣ ਕੋਲੇ ਨੰਬਰ ਹੈ ਨਹੀਂਗਾ ਅਸੀਂ ਵੀ ਆ ਗਏ ਇਹਨਾਂ ਨੂੰ ਵੀ ਨਹੀਂ ਦਿੱਤਾ ਹਾਂ ਮੈਂ ਦੂਜਾ ਭੈਣ ਨੂੰ ਆਖਿਆ ਆ ਕੇ ਮੈਂ ਕਿਹਾ ਬਾਈ ਨੂੰ ਫੋਨ ਲਾਓ ਕਹਿੰਦੇ ਮੇਰੇ ਕੋਲ ਨੰਬਰ ਹੈ ਨਹੀਂ ਹਾਂ ਤਾਂ ਬਾਈ ਦਾ ਨੰਬਰ ਆ ਜਿਹੜਾ ਉਹ ਚਾਲੂ ਹੋ ਜਾਊਗਾ ਦੋ ਚੌਂ ਦਿਨਾਂ ਤੱਕ ਹਾਂਜੀ ਹੋ ਜਾਊਗਾ ਤੁਸੀਂ ਫੋਨ ਕਰ ਸਕਦੇ ਜਿਉਂਦੇ ਰਹੋ